ਸਤਿ ਸ਼੍ਰੀ ਅਕਾਲ ਜੀ। ਜਿਸ ਦਿਨ ਬਾਪੂ ਇੰਜ ਹੋਇਆ ਤਾਂ ਸਭ ਤੋਂ ਪਹਿਲਾਂ ਮੈਨੂੰ ਸਕੂਲੋਂ ਹਟਾ ਲਿਆ ਗਿਆ। ਅਖੇ ਹੁਣ ਘਰ ਦੀ ਜ਼ਿੰਮੇਵਾਰੀ ਚੁੱਕਣੀ ਪੈਣੀ। ਮੈਂ ਮਾਂ ਵੱਲ ਵੇਖਿਆ, ਪਰ ਉਹ ਬੇਵੱਸ ਸੀ। ਮੇਰਾ ਬਾਪੂ ਬੜਾ ਚੰਗਾ ਸੀ। ਮੇਰੀ ਬੜੀ ਚਾਹ ਕਰਿਆ ਕਰਦਾ, ਪਰ ਸ਼ਰਾਬ ਦੇ ਨਾਲ-ਨਾਲ ਜਦੋਂ ਕੋਈ ਹੋਰ ਵੀ ਨਸ਼ਾ ਕਰਨ ਲੱਗ ਪਿਆ ਤਾਂ ਉਸ ਦੀ ਹਾਲਤ ਵਿਗੜਦੀ ਗਈ। ਕੰਬਦੇ ਹੱਥਾਂ ਨਾਲ ਵੀ ਮੈਨੂੰ ਕੰਧੇੜੇ ਚੁੱਕ ਲੈਂਦਾ। ਮੇਰੀਆਂ ਚਾਚੀਆਂ ਤਾਈਆਂ ਉਸ ਨੂੰ ਬਹੁਤ ਗਾਲ੍ਹਾਂ ਕੱਢਦੀਆਂ। ਇੱਕ ਦਿਨ ਸੁੱਤੇ ਪਏ ਦੇ ਬੋਝੇ ਪਾਈਆਂ ਚਿੱਟੀਆਂ ਗੋਲੀਆਂ ਚੁਬੱਚੇ ਵਿੱਚ ਰੋੜ੍ਹ ਦਿੱਤੀਆਂ ਤਾਂ ਉਸ ਨੇ ਪਹਿਲੀ ਵਾਰ ਮੈਨੂੰ ਕੁੱਟਿਆ। ਫੇਰ ਇੱਕ ਦਿਨ ਸੁਨੇਹਾ ਮਿਲਿਆ, ਉਹ ਬਾਹਰ ਪਏ ਤੇ ਮੂਧਾ ਪਿਆ, ਉਸ ਨੂੰ ਲੈ ਆਵੋ। ਮੇਰੀ ਮਾਂ ਖੁਰੇ ਵਿੱਚ ਭਾਂਡੇ ਮਾਂਜ ਰਹੀ ਸੀ। ਅਸੀਂ ਦੋਵੇਂ ਉੱਥੇ ਗਏ, ਆਵਾਜ਼ਾਂ ਮਾਰੀਆਂ, ਹਿਲਾਇਆ-ਜੁਲਾਇਆ, ਪਰ ਕੋਈ ਸਾਹ ਸੱਤ ਨਹੀਂ ਸਨ। ਕਮਲੀ ਹੋਈ ਮੇਰੀ ਮਾਂ ਨੇ ਕੋਲੇ ਲੰਘਦਿਆਂ ਨੂੰ ਆਵਾਜ਼ਾਂ ਮਾਰ ਆਖਿਆ, "ਜ਼ਰਾ ਵੇਖਿਓ, ਇਹ ਬੋਲਦਾ ਕਿਉਂ ਨਹੀਂ?" ਫੇਰ ਉਹੀ ਹੋਇਆ, ਉਸ ਨੂੰ ਮੰਜੇ ਤੇ ਪਾ ਕੇ ਘਰ ਲੈ ਆਏ। ਰੋਣ ਧੋਣ, ਮੁਕਾਣਾ, ਤੇਰ੍ਹਵੀਂ, ਭੋਗ, ਫੁੱਲ ਤੇ ਫੇਰ ਸ਼ੁਰੂ ਹੋਈ ਸਾਡੇ ਸੰਘਰਸ਼ ਦੀ ਕਹਾਣੀ। ਮੈਨੂੰ ਪਿੰਡੋਂ ਬਾਹਰ ਅੱਡੇ ਤੇ ਬਣੇ ਢਾਬੇ ਤੇ ਕੰਮ ਲਾ ਦਿੱਤਾ ਗਿਆ। ਉਹ ਕਿੰਨਾ ਕੰਮ ਕਰਾਉਂਦੇ, ਗੱਲ-ਗੱਲ ਤੇ ਗਾਲ੍ਹਾਂ ਵੀ ਕੱਢਦੇ। ਕਈ ਵਾਰੀ ਗਲਾਸ ਟੁੱਟ ਜਾਂਦਾ ਤਾਂ ਕੁੱਟ ਵੀ ਪੈਂਦੀ ਤੇ ਤਨਖ਼ਾਹ ਵਿੱਚੋਂ ਵੱਡੀ ਕਟੌਤੀ ਵੀ ਹੁੰਦੀ। ਕਈ ਵਾਰ ਬਾਪੂ ਬੜਾ ਚੇਤੇ ਆਉਂਦਾ। ਉਹ ਅਕਸਰ ਆਖਿਆ ਕਰਦਾ ਸੀ ਕਿ ਤੈਨੂੰ ਫ਼ੌਜ ਵਿੱਚ ਭਰਤੀ ਕਰਾਉਣਾ ਏ, ਵਰਦੀ ਵਿੱਚ ਬਾਹਲਾ ਸੋਹਣਾ ਲੱਗੂ ਮੇਰਾ ਪੁੱਤ। ਫੇਰ ਕਿੰਨੀ-ਕਿੰਨੀ ਦੇਰ ਉਸ ਦਾ ਚਿਹਰਾ ਅੱਖਾਂ ਅੱਗੇ ਘੁੰਮਦਾ ਰਹਿੰਦਾ। ਥੱਕਿਆ ਟੁੱਟਿਆ ਪਿੰਡ ਵਾਪਸ ਮੁੜਦਾ ਤਾਂ ਕਿੰਨੇ ਲੋਕ ਘਰੇ ਉਧਾਰ ਦਿੱਤੇ ਹੋਏ ਪੈਸੇ ਵਾਪਸ ਲੈਣ ਖਲੋਤੇ ਹੁੰਦੇ। ਮਾਂ ਹਮੇਸ਼ਾ ਗਲ ਵਿੱਚ ਪੱਲਾ ਪਾ ਝੂਠੇ ਸੱਚੇ ਲਾਰੇ ਲਾ ਕੇ ਖਹਿੜਾ ਛੁਡਾਉਂਦੀ। ਮੈਨੂੰ ਵੀ ਕਿੰਨਿਆਂ ਲੋਕਾਂ ਦੇ ਕੰਮ ਮੁਫ਼ਤ ਵਿੱਚ ਹੀ ਕਰਨੇ ਪੈਂਦੇ। ਅਖੇ ਬਾਰੂ ਨੇ ਸਾਥੋਂ ਪੈਸੇ ਉਧਾਰ ਲਏ ਸੀ। ਫੇਰ ਕਿਸੇ ਸਲਾਹ ਦਿੱਤੀ, ਆਖਿਆ, ਜਦੋਂ ਕੋਈ ਇੰਜ ਆਖੇ ਕਿ ਤੇਰੇ ਬਾਪ ਦਾ ਉਧਾਰ ਬਾਕੀ ਏ ਤਾਂ ਅੱਗੋਂ ਆਖਿਆ ਕਰ, ਲਿਖਿਆ ਵਿਖਾਓ, ਸਬੂਤ ਦਿਓ। ਇੱਕ ਦਿਨ ਹਵੇਲੀ ਵਾਲਿਆਂ ਦੀਆਂ ਪੱਠਿਆਂ ਦੀਆਂ ਦੋ ਪੰਡਾਂ ਵੱਢਣ ਮਗਰੋਂ ਜਦੋਂ ਤੀਜੀ ਦੀ ਆਵਾਜ਼ ਪਈ ਤਾਂ ਸਬਰ ਦਾ ਬੰਨ੍ਹ ਟੁੱਟ ਗਿਆ। ਉਹੀ ਗੱਲ ਆਖ ਦਿੱਤੀ ਕਿ ਲਿਖਿਆ ਵਿਖਾਓ, ਬਾਪੂ ਨੇ ਕਿੰਨੇ ਪੈਸੇ ਉਧਾਰ ਲਏ ਸੀ। ਤੂਫ਼ਾਨ ਆ ਗਿਆ। ਉਹ ਮੈਨੂੰ ਤੂੜੀ ਵਾਲੇ ਅੰਦਰ ਲੈ ਗਏ ਤੇ ਬਹੁਤ ਕੁੱਟਿਆ। ਘਰੇ ਆ ਕੇ ਬੇਬੇ ਨੂੰ ਸ਼ਿਕਾਇਤ ਲਾਈ ਤਾਂ ਉਹ ਵੀ ਰੋ ਪਈ। ਮੈਨੂੰ ਬੁੱਕਲ ਵਿੱਚ ਲੁਕੋ ਲਿਆ। ਫੇਰ ਮੈਨੂੰ ਉਸ ਦੀ ਬੁੱਕਲ ਵਿੱਚ ਹੀ ਨੀਂਦ ਆ ਗਈ। ਜਾਗ ਆਈ ਤਾਂ ਆਖਣ ਲੱਗੀ, ਕਮਲਿਆ, ਸਿੱਧੀ ਨਾਂਹ ਨਾ ਕਰਿਆ ਕਰ, ਬਹਾਨਾ ਲਾ ਦਿਆ ਕਰ, ਆਖ ਦਿਆ ਕਰ ਕਿ ਮੈਂ ਬਿਮਾਰ ਹਾਂ। ਇੰਜ ਵੀ ਕਰਕੇ ਵੇਖ ਲਿਆ, ਪਰ ਮੈਥੋਂ ਬੋਲਿਆ ਝੂਠ ਝੱਟ ਫੜਿਆ ਜਾਂਦਾ। ਕੋਈ ਤਰਸ ਨਾ ਕਰਦਾ। ਨਿੱਕੇ ਭੈਣ ਭਰਾਵਾਂ ਤੇ ਮਾਂ ਬਾਰੇ ਭੱਦੀਆਂ ਟਿੱਪਣੀਆਂ ਵੱਖਰੀਆਂ ਕਰਦੇ। ਮੈਨੂੰ ਬੁਰਾ ਲੱਗਦਾ, ਪਰ ਸਬਰ ਦਾ ਘੁੱਟ ਭਰਨ ਤੋਂ ਇਲਾਵਾ ਕੋਈ ਹੋਰ ਚਾਰਾ ਨਹੀਂ ਸੀ।
ਇੱਕ ਦਿਨ ਢਾਬੇ 'ਤੇ ਟੇਬਲ ਸਾਫ਼ ਕਰ ਰਿਹਾ ਸਾਂ ਕਿ ਸਮਾਜਿਕ ਸਿੱਖਿਆ ਦੇ ਮਾਸਟਰ ਧਰਮ ਚੰਦ ਆ ਗਏ। ਸਾਈਕਲ ਦਾ ਸਟੈਂਡ ਲਾਹ ਕੇ ਕੋਲ ਆ ਗਏ। ਪੁੱਛਣ ਲੱਗੇ, "ਓਏ ਮਿੱਠੂਆ, ਤੂੰ ਸਕੂਲੇ ਕਿਉਂ ਨਹੀਂ ਆਉਂਦਾ?" ਮੈਂ ਆਪਣਾ ਮੂੰਹ ਕੂਹਣੀ ਵਿੱਚ ਲੁਕੋ ਲਿਆ। ਉਹਨਾਂ ਕੋਲ ਆ ਕੇ ਜ਼ੋਰ ਨਾਲ ਮੇਰਾ ਮੂੰਹ ਕੂਹਣੀ 'ਚੋਂ ਅੱਡ ਕੀਤਾ। ਗਲ ਪਈ ਕਮੀਜ਼ ਅਤੇ ਪੂਰੇ ਦਾ ਪੂਰਾ ਮੂੰਹ ਹੰਝੂਆਂ ਅਤੇ ਮੁੜ੍ਹਕੇ ਨਾਲ ਗਿੱਲਾ ਹੋ ਗਿਆ ਸੀ। ਉਹ ਸਾਰੀ ਕਹਾਣੀ ਸਮਝ ਗਏ। ਆਖਣ ਲੱਗੇ, "ਕੱਲ੍ਹ ਆਪਣੀ ਬੇਬੇ ਨੂੰ ਲੈ ਕੇ ਸਕੂਲੇ ਆਵੀਂ।" ਪਹਿਲਾਂ ਤੇ ਬੇਬੇ ਨੇ ਨਾਂਹ-ਨੁੱਕਰ ਕੀਤੀ, ਆਖਿਆ ਜਿਹੜੇ ਦੋ ਪੈਸੇ ਆਉਂਦੇ ਨੇ ਉਹ ਵੀ ਬੰਦ ਹੋ ਗਏ ਤਾਂ ਗੁਜ਼ਾਰਾ ਕਿੰਜ ਚੱਲੂ। ਪਰ ਫੇਰ ਜਦੋਂ ਢਾਬੇ 'ਤੇ ਵੱਜਦੀਆਂ ਪਟਕੋਈਆਂ ਅਤੇ ਚਪੇੜਾਂ ਦਾ ਹਵਾਲਾ ਦਿੱਤਾ ਤਾਂ ਤਿਆਰ ਹੋ ਗਈ। ਆਖਣ ਲੱਗੀ, "ਇਸ ਨਰਕ 'ਚੋਂ ਮੈਂ ਕੱਢੂੰ ਆਪਣੇ ਪੁੱਤ ਨੂੰ, ਭਾਵੇਂ ਮੈਨੂੰ ਜੋ ਮਰਜ਼ੀ ਸਹਿਣਾ ਪੈ ਜਾਵੇ।" ਫਿਰ ਮਾਸਟਰ ਧਰਮ ਚੰਦ ਦੀਆਂ ਕੋਸ਼ਿਸ਼ਾਂ ਸਦਕਾ ਮੇਰੀ ਫੀਸ ਮੁਆਫ਼ ਹੋ ਗਈ। ਕਿਤਾਬਾਂ ਵੀ ਮੁਫ਼ਤ ਮਿਲ ਗਈਆਂ, ਥੋੜ੍ਹਾ ਬਹੁਤਾ ਵਜ਼ੀਫ਼ਾ ਵੀ ਲੱਗ ਗਿਆ। ਮੈਨੂੰ ਮਾਸਟਰ ਧਰਮ ਚੰਦ ਅਰਸ਼ੋਂ ਉਤਰਿਆ ਰੱਬ ਲੱਗਦਾ। ਇੰਜ ਲੱਗਦਾ ਜਿੱਦਾਂ ਮੇਰਾ ਬਾਪ ਨਸ਼ਿਆਂ ਤੋਂ ਤੌਬਾ ਕਰ ਦੂਜਾ ਰੂਪ ਧਾਰਨ ਕਰ ਧਰਤ 'ਤੇ ਉਤਰ ਆਇਆ ਹੋਵੇ। ਅੱਜ ਇੰਨੇ ਵਰ੍ਹਿਆਂ ਬਾਅਦ ਛੁੱਟੀ ਕੱਟਣ ਜਦੋਂ ਵੀ ਪਿੰਡ ਆਉਂਦਾ ਹਾਂ ਤਾਂ ਮਾਸਟਰ ਜੀ ਦੀ ਮੜ੍ਹੀ 'ਤੇ ਜਾ ਕੇ ਮੱਥਾ ਜ਼ਰੂਰ ਟੇਕਦਾ ਹਾਂ। ਨਾਲ ਦੀ ਨੂੰ ਵੀ ਉਚੇਚੇ ਨਾਲ ਲੈ ਕੇ ਜਾਂਦਾ ਹਾਂ। ਉਸ ਨੂੰ ਇੰਨੀ ਗੱਲ ਦੱਸਦਾ ਕਿ ਦੁਨੀਆ ਦੀ ਸਭ ਤੋਂ ਸੰਘਣੀ ਛਾਂ ਬਾਪ ਦੇ ਉਸ ਪੰਜੇ ਦੀ ਹੁੰਦੀ ਹੈ ਜਿਹੜਾ ਉਹ ਅਕਸਰ ਹੀ ਸਿਰ ਦੇ ਵਾਲਾਂ ਵਿੱਚ ਫੇਰਦਾ ਏ ਤੇ ਫੇਰ ਇੰਨੀ ਗੱਲ ਆਖਦਾ ਏ ਕਿ ਪੁੱਤਰਾ, ਘਬਰਾਈਂ ਨਾ, ਮੈਂ ਹੈਗਾ ਅਜੇ। ਠੰਡੀ ਮਿੱਠੀ ਸੰਘਣੀ ਕਾਲਜਾ ਠਾਰਦੀ ਛਾਂ ਵਰਗਾ ਆਸਰਾ। ਫਿਰ ਆਪਣੇ ਪਿੰਡ ਦੀ ਜੂਹ ਵਿੱਚ ਵੜਦਿਆਂ ਗੁਰੂ ਘਰ ਜਾ ਇੰਨੀ ਅਰਦਾਸ ਕਰਨੀ ਕਿ ਕਦੇ ਨਹੀਂ ਭੁੱਲਦਾ ਕਿ ਦੁਨੀਆ ਦੇ ਹਰ ਯਤੀਮ ਦੀ ਜ਼ਿੰਦਗੀ ਵਿੱਚ ਇੱਕ ਵਾਰ ਮਾਸਟਰ ਧਰਮ ਚੰਦ ਵਰਗੀ ਰੂਹ ਜ਼ਰੂਰ ਆਵੇ। ਸ਼ਾਲਾ ਇਸ ਦੁਨੀਆ ਵਿੱਚ ਕਿਸੇ ਦਾ ਬਾਪ ਨਸ਼ੇ ਨਾਲ ਨਾ ਮਰੇ ਤੇ ਮਾਸਟਰ ਧਰਮ ਚੰਦ ਵਰਗੇ ਦੇਵ ਪੁਰਸ਼ ਹਮੇਸ਼ਾ ਹੀ ਜਨਮ ਲੈਂਦੇ ਰਹਿਣ। ਕਿਉਂਕਿ ਅਕਸਰ ਆਖਿਆ ਜਾਂਦਾ ਏ ਕਿ ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ ਅਤੇ ਯਤੀਮਾਂ ਦੇ ਨਿਆਣੇ ਹੁੰਦੇ ਕਾਮੇ ਸਭ ਦੇ।